ਮੇਰਾ ਨਾਮ ਮੁਕੁਲ ਦੱਤਾ ਹੈ ਜੀ। ਮੈਂ ਕੱਲ੍ਹ ਸਵੇਰੇ ਆਪਣੇ ਘਰ ਪਾਠ ਕਰਦਾ ਪਿਆ ਸੀਗਾ ਤੇ ਮੈਨੂੰ ਧਾਮ ਵੱਲੋਂ ਫੋਨ ਆਇਆ ਸੀਗਾ ਕਿ ਇੱਦਾਂ ਦਾ ਸਵੇਰੇ ਚੋਰੀ ਹੋ ਗਈ ਹੈ ਜੀ। ਪਿੱਤਲ ਦਾ ਸਾਰਾ ਮੂਰਤੀਆਂ ਸੀਗੀਆਂ ਇੱਥੇ ਮਾਤਾ ਰਾਣੀ ਦੇ, ਭਗਵਾਨ ਸਾਰਿਆਂ ਦੇ, ਉਹ ਸਾਰੇ ਲੈ ਗਏ ਸੀਗੇ ਨਾਲ ਹੀ ਆਪਣੇ। ਨਾਲ ਹੀ ਸਾਡੇ ਇਹਦੇ ਵਿੱਚ ਕੈਸ਼ ਸੀਗਾ 20-25 ਹਜ਼ਾਰ ਰੁਪਈਆ। ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਂਦੇ ਹਾਂ ਹਰ ਸਾਲ, ਤੇ ਉਹ ਵੀ ਚੋਰ ਲੈ ਗਏ ਆਪਣੇ ਨਾਲ ਹੀ। ਨਾਲ ਇੱਥੇ ਪਿੱਤਲ ਦੇ ਪਲੇਟਾਂ ਸੀਗੀਆਂ, ਘੰਟੀ ਸੀਗੀ, ਸ਼ੇਰ ਸੀਗੇ ਮਾਤਾ ਰਾਣੀ ਦੇ, ਉਹ ਵੀ ਨਾਲ ਲੈ ਗਏ। ਅੰਦਰ ਸਾਡੇ DVR ਕੈਮਰੇ ਦੀ ਰਿਕਾਰਡਿੰਗ, ਉਹ ਵੀ ਨਾਲ ਲੈ ਗਏ ਆਪਣੇ। ਅੰਦਰ ਦੇਸੀ ਘਿਓ ਦੇ ਡੱਬੇ ਸੀਗੇ, ਸਾਡੇ ਇੱਥੇ ਅਖੰਡ ਜੋਤ ਜਗਦੀ ਹੈ 24 ਘੰਟੇ, ਤੇ ਉਹ ਵੀ ਆਪਣੇ ਨਾਲ ਲੈ ਗਏ। ਤੇ ਅੰਦਰ ਰਸੋਈ 'ਚ ਜਿਹੜੇ ਗੈਸ ਦਾ ਬਰਨਰ ਹੁੰਦਾ, ਉਹ ਵੀ ਆਪਣੇ ਨਾਲ ਲੈ ਗਏ ਸਾਰਾ ਕੁਛ।
ਕੁੱਲ ਕਿੰਨੀਆਂ ਮੂਰਤੀਆਂ ਹੈ?
ਕੁੱਲ 8-9 ਮੂਰਤੀਆਂ ਸੀਗੀਆਂ ਜੀ।
ਤੇ ਕਿੰਨਾ ਕੁ weight ਹੋਏਗਾ ਇੱਕ ਮੂਰਤੀ ਦਾ?
ਇੱਕ 2-2.5 ਕਿਲੋ ਇੱਕ ਮੂਰਤੀ ਦਾ weight ਹੋਏਗਾ ਜੀ, ਪਿੱਤਲ ਦਾ ਭਾਰੀ ਹੈ ਜੀ।
ਭਾਰੀ ਹੈ। ਤੇ ਗੁਰਜ?
ਗੁਰਜ ਉਹ ਵੀ ਅੱਧਾ ਕਿਲੋ ਦੇ ਹੋਣੇ ਜੀ, ਤਿੰਨ ਗੁਰਜ ਸੀਗੇ, ਦੋ ਸ਼ੇਰ ਸੀਗੇ, ਇੱਕ ਘੰਟੀ ਸੀਗੀ ਜੀ ਪਿੱਤਲ ਦੀ।
ਦੋ ਸ਼ੇਰ ਸੀ।
ਕੁੱਲ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਪਿੱਤਲ ਦੇ ਮੂਰਤੀਆਂ ਔਰ ਸਮਾਨ ਕਿੰਨੇ ਕੁ ਦਾ ਹੋਏਗਾ?
ਪਿੱਤਲ ਦੀ ਮੂਰਤੀ ਲਾ ਲਓ ਤੁਸੀਂ 50-60 ਹਜ਼ਾਰ ਦੇ ਅਪਰੋਕਸ, ਤੇ ਜਿਹੜੇ ਕੈਸ਼ ਆ 20-25 ਹਜ਼ਾਰ ਰੁਪਇਆ ਉਹ।
ਮਤਲਬ ਲੱਖ ਕਰੋੜ ਰੁਪਏ ਦੇ ਕਰੀਬ ਚੋਰੀ ਦਾ।
ਹਾਂਜੀ, ਕਿਉਂਕਿ ਅੱਜ ਤੋਂ 2 ਸਾਲ ਪਹਿਲੇ ਵੀ ਸਾਡੇ ਇੱਥੇ ਚੋਰੀ ਹੋਈ ਸੀਗੀ, ਉਦੋਂ ਵੀ ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਣਾ ਸੀਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਹਿੰਦੂ ਧਾਰਮਿਕ ਸਥਾਨਾਂ ਦੇ ਜਿੱਥੇ ਕਰਦੇ ਆ ਇਹਨਾਂ, ਪਰ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਪੁਲਿਸ ਨੂੰ ਕੰਪਲੇਂਟ ਲਿਖਾਈ?
ਪੁਲਿਸ ਨੂੰ ਮੌਕੇ 'ਤੇ ਕੰਪਲੇਂਟ ਕਰਤੀ ਸੀਗੀ ਜੀ, SO ਸਾਹਿਬ ਮੌਕੇ 'ਤੇ ਆ ਗਏ ਸੀਗੇ।
ਜੀ, ਮੇਰਾ ਨਾਂ ਸ਼ਮਾ ਹੈ ਤੇ ਗੁਰਦਾਸਪੁਰ ਧਾਮ ਤੋਂ ਹੀ ਬੋਲਦੇ ਪਏ ਆ, ਲਕਸ਼ਮੀ ਨਾਰਾਇਣ ਧਾਮ ਤੋਂ। ਤੇ ਭਈਆ ਅਸੀਂ ਸਾਡੇ ਇੱਥੇ ਧਾਮ 'ਚ ਸਵੇਰੇ ਅਸੀਂ ਆਏ ਹਾਂ 8 ਵਜੇ ਜੋਤ ਜਗਾਉਣ ਵਾਸਤੇ। ਜਦੋਂ ਅਸੀਂ ਆਏ ਤੇ ਇੱਥੇ ਆਉਂਦਿਆਂ ਨੂੰ ਸਾਡੇ ਸਮਾਨ ਚੋਰੀ ਹੋ ਗਈ ਸਾਡੇ ਧਾਮ 'ਚ। ਸਾਡੇ ਧਾਮ ਦੀਆਂ 8 ਮੂਰਤੀਆਂ ਤੇ ਪਿੱਤਲ ਦਾ ਸਾਰਾ ਹੀ ਸਮਾਨ ਲੈ ਗਏ। ਪਿੱਤਲ ਦੇ ਗੁਰਜ ਸੀਗੇ, ਪਿੱਤਲ ਦੀਆਂ ਪਲੇਟਾਂ, ਚਮਚੇ, ਫਿਰ ਹੋਰ ਵੀ ਬਹੁਤ ਪਿੱਤਲ ਦਾ ਸਮਾਨ ਸੀ ਭਈਆ ਜੋ ਖੜਿਆ ਉਹਨਾਂ ਨੇ। ਤੇ ਬਾਕੀ ਉਹਨਾਂ ਨੇ ਪੇਟੀ ਖੋਲ੍ਹ ਕੇ ਉੱਧਰ ਪਿੱਤਲ ਦਾ ਜਿਹੜੀਆਂ ਜੋਤਾਂ ਅਸੀਂ ਇਕੱਠੀਆਂ ਕੀਤੀਆਂ, ਉਹ ਸਮਾਨ ਲੈ ਕੇ ਗਏ ਭਈਆ। ਤੇ ਅਲਮਾਰੀ ਖੋਲ੍ਹ ਕੇ ਘਿਓ ਦੇ ਡੱਬੇ, ਅਲਮਾਰੀ ਚੋਂ ਸਮਾਨ ਵੀ ਸਾਡਾ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਵੀ ਲੈ ਗਏ ਸਮਾਨ।
ਕੈਸ਼ ਵੀ ਕੋਈ?
ਹਾਂਜੀ, ਕੈਸ਼ ਵੀ ਹੈ ਭਈਆ।
ਕਿੰਨਾ ਕੈਸ਼ ਸੀ?
20-25 ਹਜ਼ਾਰ ਰੁਪਈਆ ਕੈਸ਼ ਵੀ ਹੈ।
ਉਹ ਕਿੱਥੇ ਪਿਆ ਹੈ?
ਉਹ ਹੈ ਇਹਦੇ ਵਿੱਚ ਪਿਆ ਦਾ ਇਹ ਗੱਲੇ ਦੇ ਵਿੱਚ।
ਅੱਛਾ, ਗੱਲਾਂ ਮਤਲਬ ਦਾਨ ਦਾ ਪੈਸਾ।
ਹਾਂਜੀ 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 ਹਾਂਜੀ, ਸੇਵਾ ਦਾ ਇਕੱਠਾ ਲੰਗਰ ਲਗਾਉਣਾ ਸੀ ਭਈਆ ਅਸੀਂ ਸ਼ਿਵਰਾਤਰੀ ਦਾ, ਸ਼ਿਵਰਾਤਰੀ ਦੀ ਸੇਵਾ ਇਕੱਠੀ ਕੀਤੀ ਦੀ ਸੀ ਤੇ ਉਹ ਸੰਗਤ ਕੋਲੋਂ ਸਾਰੀ।
ਕਿੱਧਰੋਂ ਆਏ ਤੁਹਾਨੂੰ ਕੀ ਲੱਗਦਾ?
ਉਹ ਹਾਂਜੀ, ਉਹ ਸਾਰੇ ਸੀੜੀਆਂ ਚੜ੍ਹ ਕੇ ਆਏ ਬੈਕ ਤੋਂ।
ਬੈਕ ਤੇ ਕੀ ਹੈ?
ਬੈਗ ਦੇ ਨਾਲ ਇੱਕ ਖਾਲੀ ਪਲਾਟ ਹੈ ਤੇ ਨਾਲ ਹੀ ਉੱਪਰ ਚੜ੍ਹ ਕੇ ਉੱਪਰੋਂ ਦੀ ਆਏ ਜੀ।
ਖਾਲੀ ਪਲਾਟ ਵੱਲੋਂ ਚੜ੍ਹ ਕੇ ਆਏ ਵੀ ਆ, ਉਧਰ ਨੂੰ ਗਏ ਆ, ਸਾਰਾ ਸਮਾਨ ਭਰ ਕੇ ਬੋਰੀਆਂ 'ਚ ਲੈ ਕੇ ਗਏ ਵੀ।
ਪਹਿਲੇ ਵੀ ਇੱਥੇ ਚੋਰੀ ਹੋਈ?
ਪਹਿਲੇ ਵੀ ਚੋਰੀ ਹੋਈ, 2 ਸਾਲ ਹੋਏ।
ਹਾਂਜੀ, ਪਹਿਲੇ ਵੀ ਹੋਈ, ਪਰ ਪਹਿਲੇ ਵੀ ਸਾਡੀ ਸੁਣਵਾਈ ਨਹੀਂ ਹੋਈ ਭਈਆ। ਪਹਿਲੇ ਵੀ ਉਦੋਂ ਤੋਂ ਕੈਸ਼ ਵੀ ਸਾਡਾ ਕਾਫੀ ਗਿਆ ਸੀ।
ਤੇ ਕੈਮਰੇ ਲੱਗੇ ਹੋਏ ਆ?
ਤੇ ਕੈਮਰੇ ਉਹ ਤੋੜ ਗਏ, DVR ਤੋੜ ਕੇ ਚਲੇ ਗਏ ਭਈਆ ਸਾਰਾ ਤੋੜ, ਨਾਲ ਹੀ ਲੈ ਗਏ ਉਹ।
ਕੈਮਰੇ ਲੱਗੇ, DVR ਵੀ ਨਾਲ ਲੈ ਗਏ ਆਪਣੇ ਜੀ।